ਮੈਂ ਸਮਝਦਾ ਇਹ ਪੰਜਾਬ ਦੇ ਜਿਹੜੇ ਲੂੰਬੜ ਚਾਲਾਂ ਚੱਲਣ ਵਾਲੇ ਰਾਜਨੀਤਿਕ ਬੰਦੇ ਸੀ, ਉਹਨਾਂ ਵੱਲੋਂ ਇਹ ਇੱਕ ਦਿੱਖ ਦਿਖਾਈ ਜਾ ਰਹੀ ਸੀ ਬੜੇ ਦੇਰ ਤੋਂ ਪੰਥਕ ਹਲਕਿਆਂ ਨੂੰ ਕਿ ਜਿਹੜੇ ਕੁਰਬਾਨੀਆਂ ਕਰਨ ਵਾਲੇ ਪਰਿਵਾਰ ਨੇ ਜਾਂ ਜਿਹੜੇ ਜੁਝਾਰੂ ਸੋਚ ਵਾਲੇ ਪਰਿਵਾਰ ਨੇ, ਇਹਨਾਂ ਨੂੰ ਰਾਜਨੀਤੀ ਤੋਂ ਬਾਹਰ ਰਹਿਣਾ ਚਾਹੀਦਾ। ਉਹ ਇਸ ਕਰਕੇ ਸੀਗੇ ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਜੁਝਾਰੂ ਵਿਰਸੇ ਵਾਲੇ ਆ ਕੇ ਸੱਤਾ ਤੇ ਕਾਬਜ਼ ਹੋ ਗਏ, ਇਹ ਕਾਨੂੰਨ ਦਾ ਰਾਜ, ਸਿੱਖ ਪੰਥ ਦੇ ਅਸੂਲਾਂ ਦਾ ਰਾਜ ਕਾਇਮ ਕਰਨਗੇ। ਇਹ ਇੱਕ ਜਿਹੜਾ ਸਾਡਾ ਪੰਥਕ ਸੋਚ ਵਿੱਚ ਔਰ ਆਧੁਨਿਕ ਜਵਾਨੀ ਦੇ ਵਿੱਚ ਇੱਕ ਜਿਹੜਾ ਖਲਾਅ ਪੈਦਾ ਹੋ ਗਿਆ ਸੀ ਨਾ ਪੈਂਤੀ ਸਾਲ ਦਾ, ਉਹ ਬ੍ਰਿਜ ਦਾ ਕੰਮ ਕਰੇਗੀ ਸਾਡੇ ਵਾਸਤੇ। ਮੈਂ ਹਮੇਸ਼ਾ ਆਪਣੇ ਮਨ ਨੂੰ ਇਹ ਗੱਲ ਕਹਿਣਾ ਹੁੰਦਾ ਕਿ ਜਿਹੜੀ ਸਿੱਖੀ ਆ, ਇਹ ਸਾਡੇ ਸਿਰ ਦਾ ਤਾਜ ਹੈ, ਜਿਹੜੀ ਰਾਜਨੀਤੀ ਆ, ਸਾਡੇ ਪੈਰ ਦੀ ਜੁੱਤੀ ਹੈ। ਇਹ ਸਾਨੂੰ ਦੋਹਾਂ ਦੇ ਵਿੱਚ ਬੈਲੈਂਸ ਕਿਸ ਤਰ੍ਹਾਂ ਬਣਾ ਕੇ ਰੱਖਣਾ, ਇਹ ਇੱਕ ਸਿੱਖ ਨੇ ਦੇਖਣਾ ਹੁੰਦਾ। ਅਸੀਂ ਜੁੱਤੀ ਨੂੰ ਕਦੇ ਵੀ ਠੋਕਰ ਮਾਰ ਸਕਦੇ ਹਾਂ ਸਿਰ ਦੇ ਤਾਜ ਦੇ ਬਦਲੇ। ਮੈਂ ਸਮਝਦਾ ਵੀ ਕੇਂਦਰ ਦੀ ਇੰਟਰਫੇਰੈਂਸ ਉੱਥੇ ਤੱਕ ਹੀ ਹੋਣੀ ਚਾਹੀਦੀ ਹੈ ਜਿੱਥੇ ਤੱਕ ਉਹ ਇੱਕ ਦੇਸ਼ ਨੂੰ ਮਤਲਬ ਚਲਾਉਣਾ ਉਹਨਾਂ ਨੇ। ਪੰਜਾਬ ਦੀ ਜਿਹੜੀ ਸਰਕਾਰ ਹੈ ਨਾ, ਇਹ ਕੋਈ ਸਿੱਖ ਵਿਰਸੇ ਨਾਲ ਜੁੜੀ ਸਰਕਾਰ ਨਹੀਂ ਹੈਗੀ, ਕਿਉਂਕਿ ਇਹ ਇਹੋ ਜਿਹੀ ਵੇਰੜਾ ਸੋਚ ਦੀ ਸਰਕਾਰ ਹੈ ਜਿਨ੍ਹਾਂ ਨੂੰ ਕਾਂਗਰਸ ਵਾਲਿਆਂ ਨੇ ਸਿੱਖੀ ਨਾਲ ਦੁਸ਼ਮਣੀ ਪਾ ਕੇ ਦੇਖ ਲਿਆ ਉਹਦਾ ਨਤੀਜਾ ਕੀ ਹੁੰਦਾ। ਜਿਹੜੇ ਅਕਾਲੀ ਅਖੌਤੀ ਆਪਣੇ ਨੂੰ, ਉਹਦੇ ਵਿੱਚ ਇੱਕ ਦੋ ਪਰਸੈਂਟ ਇਹੋ ਜਿਹੇ ਹੈਗੇ ਜਿਹੜੇ ਪੰਥਕ ਹਮਦਰਦੀ ਰੱਖਦੇ ਨੇ, ਪਰ ਬਦਕਿਸਮਤੀ ਦੀ ਗੱਲ ਹੈ ਕਿ ਸਿੱਖ ਚਿਹਰਿਆਂ ਨੂੰ, ਸਿੱਖ ਸੋਚ ਨੂੰ ਅਪਣਾਉਣ ਦੇ ਵਿੱਚ, ਇਹਨੂੰ ਸਮਝਣ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਪੂਰੀ ਤਰ੍ਹਾਂ ਅਸਮਰਥ ਰਹੀ।
T V84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਵਾਰਸ ਪੰਜਾਬ ਦੇ ਮੁਖੀ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖਡੂਰ ਸਾਹਿਬ ਹਲਕੇ ਦੇ ਵਿੱਚ ਇੱਕ ਨਵੀਂ ਲੋਕ ਲਹਿਰ ਬਣਦੀ ਹੋਈ ਨਜ਼ਰ ਆਉਂਦੀ ਹੈ। ਤਮਾਮ ਸਾਰੇ ਵਰਗਾਂ ਦੇ ਵੱਲੋਂ ਵੱਡਾ ਸਪੋਰਟ ਕੀਤਾ ਜਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦਾ। ਇਸੇ ਨੂੰ ਲੈ ਕੇ ਭਾਈ ਕਰਮਜੀਤ ਸਿੰਘ ਸੁਨਾਮ ਮੇਰੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਵੀਰ ਜੀ,
ਸੁਨਾਮ ਸਾਹਿਬ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ, ਜਿਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਦੇ ਨੋਮੀਨੇਸ਼ਨ ਦਾਖਲ ਕੀਤੇ ਜਾਂਦੇ ਆ ਤਾਂ ਕਿਤੇ ਨਾ ਕਿਤੇ ਇੱਕ ਦੁਚਿੱਤੀ ਬਣੀ ਹੋਈ ਸੀ, ਪਤਾ ਨਹੀਂ ਲੋਕ ਸਪੋਰਟ ਕਰਨਗੇ ਜਾਂ ਨਹੀਂ। ਪਰ ਦੂਜੇ ਪਾਸੇ ਇਹ ਵੀ ਵੱਡੇ ਸਵਾਲ ਸੀ, ਤੁਹਾਡੇ ਵੱਲੋਂ ਵੀ ਪਰਿਵਾਰ ਨੂੰ ਇਹ ਮਸ਼ਵਰੇ ਦਿੱਤੇ ਜਾਂਦੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਲੈਕਸ਼ਨ ਜ਼ਰੂਰ ਲੜਾਇਆ ਜਾਣਾ ਚਾਹੀਦਾ ਹੈ। ਪਰ ਅੱਜ ਜਿਉਂ ਹੀ ਪਾਰਟੀਬਾਜ਼ੀ ਤੋਂ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਨਵੀਂ ਮੁਹਿੰਮ ਤੇ ਲੋਕ ਲਹਿਰ ਨਜ਼ਰ ਆ ਰਹੀ ਹੈ, ਕਿਵੇਂ ਦੇਖਦੇ ਹੋ ਜੀ?
ਮੈਂ ਸਮਝਦਾ ਇਹ ਪੰਜਾਬ ਦੇ ਜਿਹੜੇ ਲੂੰਬੜ ਚਾਲਾਂ ਚੱਲਣ ਵਾਲੇ ਰਾਜਨੀਤਿਕ ਬੰਦੇ ਸੀ, ਉਹਨਾਂ ਵੱਲੋਂ ਇਹ ਇੱਕ ਦਿੱਖ ਦਿਖਾਈ ਜਾ ਰਹੀ ਸੀ ਬੜੇ ਦੇਰ ਤੋਂ ਪੰਥਕ ਹਲਕਿਆਂ ਨੂੰ ਕਿ ਜਿਹੜੇ ਕੁਰਬਾਨੀਆਂ ਕਰਨ ਵਾਲੇ ਪਰਿਵਾਰ ਨੇ ਜਾਂ ਜਿਹੜੇ ਜੁਝਾਰੂ ਸੋਚ ਵਾਲੇ ਪਰਿਵਾਰ ਨੇ, ਇਹਨਾਂ ਨੂੰ ਰਾਜਨੀਤੀ ਤੋਂ ਬਾਹਰ ਰਹਿਣਾ ਚਾਹੀਦਾ। ਉਹ ਇਸ ਕਰਕੇ ਸੀਗੇ ਕਿਉਂਕਿ ਉਹਨਾਂ ਨੂੰ ਪਤਾ ਸੀ ਜੇ ਜੁਝਾਰੂ ਵਿਰਸੇ ਵਾਲੇ ਆ ਕੇ ਸੱਤਾ ਤੇ ਕਾਬਜ਼ ਹੋ ਗਏ, ਇਹ ਕਾਨੂੰਨ ਦਾ ਰਾਜ, ਸਿੱਖ ਪੰਥ ਦੇ ਅਸੂਲਾਂ ਦਾ ਰਾਜ ਕਾਇਮ ਕਰਨਗੇ। ਉਹ ਨਹੀਂ ਚਾਹੁੰਦੇ ਸੀਗੇ। ਇਹਨਾਂ ਨੂੰ ਬਾਹਰ ਰੱਖਣ ਦੇ ਵਾਸਤੇ ਉਹ ਆਪਣਾ ਜਿਹੜਾ ਗੰਦ ਮੰਦ ਭਰਿਆ ਜਿਹੜਾ ਰਾਜ ਹੈ, ਨਸ਼ਿਆਂ ਦਾ ਭਰਿਆ ਵਪਾਰ ਹੈ, ਤੇ ਸ਼ੋਸ਼ਣ ਨਾਲ ਭਰਿਆ ਹੋਇਆ ਜਿਹੜਾ ਵਪਾਰਕ ਜਿਹੜਾ ਆਪਣਾ ਅਦਾਰੇ ਚਲਾਉਣ ਵਾਸਤੇ, ਸ਼੍ਰੋਮਣੀ ਕਮੇਟੀ ਤੇ ਕਬਜ਼ੇ ਰੱਖਣ ਵਾਸਤੇ, ਉਹ ਜਾਣ ਬੁੱਝ ਕੇ ਇੱਕ ਦਿੱਖ ਉਹਨਾਂ ਨੇ ਮਿੱਥੇ ਮਤਲਬ ਫੈਲਾ ਰੱਖੀ ਸੀ ਕਿ ਜਿਹੜੇ ਜੁਝਾਰੂ ਸਿੰਘ ਨੇ ਉਹਨਾਂ ਨੂੰ ਰਾਜਨੀਤੀ ਵਿੱਚ ਹਿੱਸਾ ਲੈਣ ਦਾ ਕੋਈ ਹੱਕ ਨਹੀਂ। ਇਸ ਸੰਵਿਧਾਨ ਦੇ ਵਿੱਚ ਆਪਾਂ ਨੂੰ ਜਾਣ ਬੁੱਝ ਕੇ ਇਸ ਤਰ੍ਹਾਂ ਕਿਹਾ, ਇਸ ਸੰਵਿਧਾਨ ਦੀ ਆਪਾਂ ਸਹੁੰ ਚੁੱਕਾਂਗੇ, ਫਿਰ ਉਹਦਾ ਆਪਾਂ ਕਿਸ ਤਰ੍ਹਾਂ ਵਿਰੋਧ ਕਰਾਂਗੇ। ਸੋ ਇਹ ਜਾਣ ਬੁੱਝ ਕੇ ਇਦਾਂ ਦੀਆਂ ਅਫਵਾਹਾਂ ਫੈਲਾ ਕੇ ਉਹਨਾਂ ਨੂੰ ਉਸ ਫਿਰਕੇ ਨੂੰ ਬਾਹਰ ਰੱਖਿਆ ਜਾ ਰਿਹਾ ਸੀ। ਸੋ ਉਹਦੀ ਦਸ਼ਾ ਨੂੰ ਸਮਝਦੇ ਮੈਨੇ ਇਹ ਭਾਂਪ ਲਿਆ ਸੀ ਕਿ ਅੰਮ੍ਰਿਤਪਾਲ ਨੇ, ਜਿਹੜਾ ਸਾਡਾ ਬੇਟੇ ਦੇ ਸਮਾਨ ਹੈ, ਉਹਨੇ ਐਸੀ ਪਿੱਠ ਭੂਮੀ ਤਿਆਰ ਕਰ ਦਿੱਤੀ ਆ, ਪਰ ਉਹ ਐਫ ਡੀ ਨੂੰ ਕਢਾਉਣ ਵਾਲਾ ਕੋਈ ਅੰਮ੍ਰਿਤਪਾਲ ਹੀ ਹੋ ਸਕਦਾ ਜਾਂ ਕੋਈ ਉਹਦੀ ਸੋਚ ਰੱਖਣਾ। ਸੋ ਉਹ ਜਿਹੜੀ ਪੰਜਾਬ ਦੀ ਜਿਹੜੀ ਬਹੁਤ ਵੱਡੀ ਸੋਚ ਜਿਹੜੀ ਨੌਜਵਾਨੀ ਦੇ ਵਿੱਚ ਜਿਹੜੀ ਘਰ ਕਰ ਚੁੱਕੀ ਸੀ ਕਿ ਇਹ ਸਰਕਾਰਾਂ ਸਾਡੇ ਲਈ ਕੁਝ ਨਹੀਂ ਕਰਦੀਆਂ, ਇਹ ਪੰਥ ਔਰ ਪੰਜਾਬ ਦੋਨਾਂ ਦੀਆਂ ਦੁਸ਼ਮਣ ਨੇ। ਤਾਂ ਮੈਨੇ ਦੀਪ ਸਿੱਧੂ ਦੀ ਬਰਸੀ ਤੇ, ਮੈਨੂੰ ਯਾਦ ਹੈ ਛੇ ਮਹੀਨੇ ਪਹਿਲਾਂ ਉਹ ਬਰਸੀ ਜਿਸ ਵੇਲੇ ਹੋਈ, ਮੈਨੇ ਉਹ ਸਾਰੇ ਉੱਥੇ ਪੰਥਕ ਲੀਡਰ ਪਹੁੰਚੇ ਸੀਗੇ, ਗਰਮ ਦਲ ਵਿੱਚ ਪਹੁੰਚੇ ਸੀ। ਮੈਨੇ ਉਹਨਾਂ ਦੇ ਸਾਹਮਣੇ ਇਹ ਡਿਮਾਂਡ ਰੱਖੀ ਕਿ ਭਾਈ ਅੰਮ੍ਰਿਤਪਾਲ ਸਿੰਘ ਔਰ ਸੰਦੀਪ ਸਿੰਘ ਸੰਨੀ ਨੂੰ ਇਲੈਕਸ਼ਨ ਲੜਾਈ ਜਾਵੇ, ਤਾਂ ਜੋ ਪਾਰਲੀਮੈਂਟ ਵਿੱਚ ਸਾਡੇ ਇਹੋ ਜਿਹੇ ਚਿਹਰੇ ਹੋਣ ਜਿਨ੍ਹਾਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੁਸ਼ਮਣ ਦੀ ਜ਼ਰੂਰਤ ਨਾ ਹੋਵੇ ਗੱਲ ਕਰਨ ਦੀ। ਸੋ ਮੈਂ ਸਮਝਦਾ ਉਸ ਚੀਜ਼ ਨੂੰ, ਹਾਲਾਂਕਿ ਇੱਥੇ ਦੋ ਘੰਟੇ ਮੈਂ ਰਿਹਾ, ਦੋ ਘੰਟੇ ਤੱਕ ਕਿਸੇ ਨੇ ਵੀ ਉਸ ਮੇਰੀ ਗੱਲ ਦੀ ਤਾਇਦ ਨਹੀਂ ਕੀਤੀ। ਕੋਈ ਨਹੀਂ ਚਾਹੁੰਦਾ ਸੀ ਕਿ ਇਹੋ ਜਿਹੇ ਪਰਿਵਾਰ ਜਿਹੜੇ ਜੁਝਾਰੂ ਪਰਿਵਾਰ ਨੇ ਉਹ ਰਾਜਨੀਤੀ ਵਿੱਚ ਉਤਰਨ।
ਬਿਲਕੁਲ।
ਤਾਂ ਹੌਲੀ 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 ਮੇਰੀ, ਮੈਂ ਗੁਰੂ ਦਾ ਧੰਨਵਾਦੀ ਹਾਂ ਕਿ ਗੁਰੂ ਨੇ ਮੈਨੂੰ ਸਮੱਤ ਬਖਸ਼ੀ ਉਹ ਜਿਹੜਾ ਵਿਚਾਰ ਸੰਗਤ ਅੱਗੇ ਰੱਖਣ ਦੀ, ਪਰ ਇੰਨੀ ਕੁ ਪਾਪੂਲਰ ਹੋਈ ਪੂਰੇ ਵਰਲਡ ਲੈਵਲ ਤੇ, ਉਹ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਰੋਟੇਸ਼ਨ ਹੋਈ ਆ ਉਸ ਦੀ। ਜਿਹੜੇ
ਪੰਥਕ ਉਮੀਦਵਾਰ ਚੋਣ ਅਖਾੜੇ ਦੇ ਵਿੱਚ ਜਿਹੜਾ ਨਿੱਤਰਦੇ ਨਜ਼ਰ ਆਉਂਦੇ ਨੇ ਤੇ ਵੱਡਾ ਸਮਰਥਨ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਕੀ ਲੱਗਦਾ ਕਿ ਇਸ ਫੈਸਲੇ ਤੋਂ ਬਾਅਦ ਜਿਹੜੀ ਪੰਥਕ ਪੋਲਿਟਿਕਸ ਦੇ ਵਿੱਚ ਇੱਕ ਵੈਕੂਮ ਮੰਨਿਆ ਜਾ ਰਿਹਾ ਸੀ, ਇਹਦੇ ਨਾਲ ਕਿਤੇ ਨਾ ਕਿਤੇ ਹੋਰ ਉਤਰਾਅ ਚੜ੍ਹਾਅ ਆਉਣਗੇ ਨਜ਼ਰ ਆਉਂਦੇ ਆ ਜੀ ਤੁਹਾਨੂੰ?
ਬਿਲਕੁਲ, ਇਹ ਇੱਕ ਜਿਹੜਾ ਸਾਡਾ ਪੰਥਕ ਸੋਚ ਵਿੱਚ ਔਰ ਆਧੁਨਿਕ ਜਵਾਨੀ ਦੇ ਵਿੱਚ ਇੱਕ ਜਿਹੜਾ ਖਲਾਅ ਪੈਦਾ ਹੋ ਗਿਆ ਸੀ ਨਾ ਪੈਂਤੀ ਸਾਲ ਦਾ, ਉਹ ਬ੍ਰਿਜ ਦਾ ਕੰਮ ਕਰੇਗੀ ਸਾਡੇ ਵਾਸਤੇ। ਮੈਂ ਸਮਝਦਾ ਵੀ ਇਹ ਸਾਨੂੰ ਐਡਾ ਵੱਡਾ ਬੂਸਟ ਮਿਲਿਆ, ਕਿਉਂਕਿ ਹੁਣ ਅੰਮ੍ਰਿਤਪਾਲ ਜਦੋਂ ਬਾਹਰ ਆਣਗੇ, ਉਹ ਪਹਿਲਾਂ ਵਾਲਾ ਸਾਡਾ ਪਹਿਲੀ ਕਲਾਸ ਦਾ ਰਾਜਨੀਤਿਕ ਬੱਚਾ ਨਹੀਂ ਹੈ। ਹੁਣ ਜਦੋਂ ਬਾਹਰ ਆਏਗਾ, ਉਹਦੇ ਤੇ ਇੱਕ ਲੋਕਤੰਤਰੀ ਜ਼ਿੰਮੇਵਾਰੀਆਂ ਹੋਣਗੀਆਂ। ਉਹਨੇ ਪਹਿਲਾਂ ਵਾਂਗੂ ਪਹਿਲਾਂ ਵਾਂਗੂ ਇਹ ਨਹੀਂ ਹੈ ਜਣੇ ਖਣੇ ਦਾ ਬਿਆ ਗੱਲ ਗੱਲ ਦੇ ਉੱਤੇ ਜਵਾਬ ਦਿੰਦਾ ਫਿਰੇਗਾ। ਉਹਨੇ ਪਾਰਲੀਮੈਂਟ ਪ੍ਰਤੀ ਵੀ ਜਵਾਬ ਦੇਣਾ, ਉਹਨੇ ਲੋਕਾਂ ਦੀਆਂ ਤੇ ਪੰਥ ਦੀਆਂ ਜਜ਼ਬਾਤਾਂ ਪ੍ਰਤੀ ਵੀ ਜਵਾਬ ਦੇਣੇ ਆ। ਸੋ ਮੈਂ ਸਮਝਦਾ ਕਿ ਮੈਂ ਹਮੇਸ਼ਾ ਆਪਣੇ ਮਨ ਨੂੰ ਇਹ ਗੱਲ ਕਹਿਣਾ ਹੁੰਦਾ ਕਿ ਜਿਹੜੀ ਸਿੱਖੀ ਆ ਇਹ ਸਾਡੇ ਸਿਰ ਦਾ ਤਾਜ ਹੈ, ਜਿਹੜੀ ਰਾਜਨੀਤੀ ਆ ਸਾਡੇ ਪੈਰ ਦੀ ਜੁੱਤੀ ਹੈ। ਇਹ ਸਾਨੂੰ ਦੋਹਾਂ ਦੇ ਵਿੱਚ ਬੈਲੈਂਸ ਕਿਸ ਤਰ੍ਹਾਂ ਬਣਾ ਕੇ ਰੱਖਣਾ, ਇਹ ਇੱਕ ਸਿੱਖ ਨੇ ਦੇਖਣਾ ਹੁੰਦਾ। ਅਸੀਂ ਜੁੱਤੀ ਨੂੰ ਕਦੇ ਵੀ ਠੋਕਰ ਮਾਰ ਸਕਦੇ ਹਾਂ ਸਿਰ ਦੇ ਤਾਜ ਦੇ ਬਦਲੇ। ਸੋ ਮੈਂ ਸਮਝਦਾ ਕਿ ਅੰਮ੍ਰਿਤਪਾਲ ਵਰਗੇ ਜਿਹੜੇ ਸਾਡੇ ਜੁਝਾਰੂ ਵੀਰ ਨੂੰ ਕੋਈ ਬਹੁਤਾ ਦੱਸਣ ਦੀ ਲੋੜ ਨਹੀਂ ਕਿ ਬਾਹਰ ਆਉਣ ਤੋਂ ਬਾਅਦ ਉਹਨੇ ਕਿਵੇਂ ਵਿਚਰਨਾ। ਔਰ ਮੈਂ ਸਮਝਦਾ ਕਿ ਇਹ ਜਿਹੜੀ ਨਸ਼ੇ ਵੇਚਣ ਵਾਲੀ ਜਿਹੜੀ ਨੈਕਸਸ ਹੈ, ਨਸ਼ੇ ਵੇਚਣ ਵਾਲੀ ਰਾਜਨੀਤੀ ਇੱਕ ਸ਼ੋਸ਼ਣ ਭਰੀ ਰਾਜਨੀਤੀ, ਲੋਕਾਂ ਦੇ ਹੱਕ ਖਾਣ ਵਾਲੀ ਰਾਜਨੀਤੀ, ਇਹ ਰਾਜਨੀਤੀ ਦਾ ਪੰਜਾਬ ਦੇ ਵਿੱਚ ਆਉਣ ਵਾਲੇ ਕੁਝ ਮਹੀਨਿਆਂ ਦੇ, ਕੁਝ ਸਾਲਾਂ ਦੇ ਵਿੱਚ ਅੰਤ ਹੋਣ ਜਾ ਰਿਹਾ।
ਪੰਜਾਬ ਦੇ ਉੱਪਰ ਜਿਹੜੀਆਂ ਕਾਬਜ਼ ਸਿਆਸੀ ਧਿਰਾਂ ਰਹੀਆਂ ਨੇ, ਕਿਤੇ ਨਾ ਕਿਤੇ ਅੰਮ੍ਰਿਤਪਾਲ ਦੇ ਐਲਾਨ ਤੋਂ ਬਾਅਦ ਵੱਡੇ ਸ਼ਿਕਵੇ ਉਹਨਾਂ ਦੇ ਵੱਲੋਂ ਉਠਾਏ ਜਾ ਰਹੇ ਨੇ। ਕੀ ਲੱਗਦਾ ਕਿ ਉਹਨਾਂ ਨੂੰ ਤਲਖੀ ਇਸੇ ਚੀਜ਼ ਦੀ ਹੈ ਕਿ ਜਿਹੜਾ ਪੰਥ ਦੀ, ਪੰਜਾਬ ਦੀ ਗੱਲ ਕਰਨ ਵਾਲਾ ਕੋਈ ਵੀ ਨਵਾਂ ਨੌਜਵਾਨ ਹੈ, ਉਹ ਜਿਹੜਾ ਪੰਜਾਬ ਦੀ ਤੇ ਪੰਥ ਦੀ ਪੋਲਿਟਿਕਸ ਦੇ ਵਿੱਚ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ ਉਹਦੀ?
ਨਹੀਂ, ਇਹ ਜਿਹੜੀ ਕੇਂਦਰ ਦੀ ਇੰਟਰਫੇਰੈਂਸ, ਕਿਉਂਕਿ ਕੇਂਦਰ ਆਖਰਕਾਰ, ਕਿਉਂਕਿ ਦੇਸ਼ ਉਹਨਾਂ ਨੇ ਚਲਾਉਣਾ, ਪਰ ਮੈਂ ਸਮਝਦਾ ਵੀ ਕੇਂਦਰ ਦੀ ਇੰਟਰਫੇਰੈਂਸ ਉੱਥੇ ਤੱਕ ਹੀ ਹੋਣੀ ਚਾਹੀਦੀ ਹੈ ਜਿੱਥੇ ਤੱਕ ਉਹ ਇੱਕ ਦੇਸ਼ ਨੂੰ ਮਤਲਬ ਚਲਾਉਣਾ ਉਹਨਾਂ ਨੇ। ਪਰ ਮੈਂ ਸਮਝਦਾ ਕਿ ਦੇਸ਼ ਦੇ ਹਰ ਇੱਕ ਪੰਜਾਬ ਨੂੰ, ਜਿਵੇਂ ਅਨੰਦਪੁਰ ਸਾਹਿਬ ਦਾ ਮਤਾ, ਉਹ ਇਕੱਲੇ ਪੰਜਾਬ ਦੇ ਹਿੱਤਾਂ ਵਿੱਚ ਨਹੀਂ, ਪੂਰੇ ਦੇਸ਼ ਦੇ ਹਿੱਤਾਂ ਦੇ ਵਿੱਚ ਹੈ। ਅਨੰਦਪੁਰ ਸਾਹਿਬ ਤੋਂ ਵੀ, ਮਤੇ ਤੋਂ ਵੀ ਵੱਧ ਕੇ ਸਾਨੂੰ ਪੰਜਾਬ ਨੂੰ ਅਧਿਕਾਰ ਦੇਣੇ ਚਾਹੀਦੇ ਆ। ਮੈਂ ਸਮਝਦਾ ਕਿ ਹਿੰਦੁਸਤਾਨ ਦੀ ਸਰਕਾਰ ਨੂੰ ਬਲਕਿ ਖੁਸ਼ੀ ਨਾਲ ਪੰਜਾਬ ਨੂੰ ਤੇ ਸਾਰੇ ਸੂਬਿਆਂ ਨੂੰ ਅਧਿਕਾਰ ਦੇਣੇ ਚਾਹੀਦੇ ਆ, ਤਾਂ ਜੋ ਲੋਕਾਂ ਨੂੰ ਉਹਦੇ ਅਧਿਕਾਰ ਜਿਹੜੇ ਮਿਲ ਸਕਣ ਤੇ ਲੋਕਾਂ ਨੂੰ ਇਹ ਮਹਿਸੂਸ ਹੋ ਕਿ ਕਿ ਗੁਲਾਮੀ ਵਰਗਾ ਸਾਨੂੰ ਜਿਹੜਾ ਅਹਿਸਾਸ ਕਰਾਇਆ ਜਾ ਰਿਹਾ ਕਿ ਪੰਜਾਬ ਨੂੰ ਕੋਈ ਹੱਕ ਨਹੀਂ, ਉਹਦੀ ਜਿਹੜੀ ਸਰਕਾਰ ਨੂੰ ਕੋਈ ਹੱਕ ਨਹੀਂ, ਖਾਸ ਕਰਕੇ ਉਹਨਾਂ ਸਰਕਾਰਾਂ ਜਿਹੜੀਆਂ ਪਹਿਲਾਂ ਹੀ ਸ਼ੋਸ਼ਣ ਨਾਲ ਭਰੀਆਂ ਹੋਈਆਂ ਨੇ। ਸੋ ਮੈਂ ਸਮਝਦਾ ਕਿ ਜਿਹੜੀ ਇਹ ਜਿਹੜੀ ਹੈ ਨਾ ਇੱਕ ਨਵੀਂ ਸ਼ੁਰੂਆਤ ਹੋਏਗੀ। ਅਸੀਂ ਕਿ ਜਿਹੜਾ ਮੈਂ ਸਮਝਦਾ ਕਿ ਉਹ ਖੜੋਤ ਵੀ ਤੋੜਨ ਦੀ ਲੋੜ ਹੈ ਜਿਹੜੀ ਅਸੀਂ ਕੀ ਇਹ ਮਿੱਥ ਨੱਪ ਰੱਖੀ ਹੈ ਕਿ ਕੇਂਦਰ ਔਰ ਪੰਜਾਬ ਦੇ ਹਮੇਸ਼ਾ ਦੁਸ਼ਮਣੀ ਭਰਿਆ ਮਾਹੌਲ ਸਿਰਜਿਆ ਜਾਂਦਾ, ਜਾਣਬੁੱਝ ਕੇ ਇੱਕ ਇਹਨੂੰ ਐਟਮੋਸਫੀਅਰ ਪੈਦਾ ਕੀਤਾ ਜਾਂਦਾ, ਕੇਂਦਰ ਔਰ ਪੰਜਾਬ ਦੇ ਵਿੱਚ ਜ਼ਹਿਰ ਭਰਿਆ ਜਿਹੜਾ ਐਟਮੋਸਫੀਅਰ ਪੈਦਾ ਹੁੰਦਾ ਰਹੇ। ਤਾਂ ਉਹ ਖੜੋਤ ਨੂੰ ਤੋੜ ਕੇ ਮੈਂ ਸਮਝਦਾ ਕਿ ਕੇਂਦਰ ਨਾਲ ਸਾਨੂੰ ਸਾਡੇ ਰਿਸ਼ਤੇ ਇਹੋ ਜਿਹੇ ਹੋਣੇ ਚਾਹੀਦੇ ਆ ਕਿ ਇੱਕ ਵੱਡੇ ਭਰਾ ਤੇ ਛੋਟੇ ਭਰਾ ਦਾ ਰਿਸ਼ਤਾ। ਤਾਂ ਉਹ ਰਿਸ਼ਤੇ ਦੇ ਵਿੱਚ ਜਿੱਥੇ ਵੱਡੇ ਭਰਾ ਨੂੰ ਕੁਝ ਸਾਨੂੰ ਗੁੱਸਾ ਦਿਖਾਉਣਾ ਚਾਹੀਦਾ, ਉੱਥੇ ਸਾਨੂੰ ਪਿਆਰ ਭਰਿਆ ਗੁੱਸਾ ਦਿਖਾ ਕੇ ਵੀ ਸਾਨੂੰ ਹੱਕ ਲੈਣੇ ਚਾਹੀਦੇ ਨੇ। ਤੇ ਵੱਡੇ ਭਰਾ ਦਾ ਵੀ ਫਰਜ਼ ਬਣਦਾ ਕਿ ਜੇ ਛੋਟਾ ਭਰਾ ਮੇਰਾ ਕੋਈ ਹੱਕ ਮੰਗਦਾ ਜਿਹੜਾ ਉਹਦਾ ਜਾਇਜ਼ ਬਣਦਾ, ਤਾਂ ਛੋਟੇ ਭਰਾ ਨੂੰ ਹੱਕ ਦੇਣਾ ਫਰਜ਼ ਬਣਦਾ। ਸੋ ਮੈਂ ਸਮਝਦਾ ਕਿ ਕੇਂਦਰ ਤੇ ਪੰਜਾਬ ਦਾ ਜਿਹੜਾ ਹੱਕ, ਜਿਹੜਾ ਰਿਸ਼ਤਾ ਨਾ, ਉਹ ਜ਼ਹਿਰ ਭਰਿਆ ਰਿਸ਼ਤਾ ਨਹੀਂ ਹੋਣਾ ਚਾਹੀਦਾ, ਉਹ ਵੱਡੇ ਤੇ ਛੋਟੇ ਭਰਾ ਦਾ ਇੱਕ ਰਿਸ਼ਤਾ ਹੋਣਾ ਚਾਹੀਦਾ। ਤੇ ਇਹ ਆਉਣ ਵਾਲੇ ਸਾਲਾਂ ਦੇ ਉੱਤੇ ਨਿਰਭਰ ਕਰੇਗਾ ਪੰਜਾਬ ਦੀ ਐਜੂਕੇਸ਼ਨ ਜਾਂ ਪੰਜਾਬ ਦੇ ਲੋਕ ਜਾਂ ਇਸ ਜਿਹੜੇ ਖਿੱਤੇ ਦੇ ਵਿੱਚ ਮੈਂ ਸਮਝਦਾ ਜਿਹੜੇ ਲੋਕ ਕਹੀ ਜਾਂਦੇ ਆ ਕਿ ਪ੍ਰਵਾਸੀ ਮਜ਼ਦੂਰ ਆ ਕੇ ਦੇ ਵਸ ਰਹੇ ਜ਼ਮੀਨਾਂ, ਤਾਂ ਮੈਂ ਸਮਝਦਾ ਕਿਉਂਕਿ ਇਹ ਇੱਕ ਹਊਆ ਬਣਾ ਕੇ ਖੜਾ ਕੀਤਾ ਜਾ ਰਿਹਾ ਕਿ ਸਿੱਖ ਇੱਕ ਸਟੇਟ ਇਹੀ ਮੰਗ ਰਿਹਾ ਜਿੱਥੇ ਹਿੰਦੂਆਂ ਨੂੰ ਕੋਈ ਹੱਕ ਨਹੀਂ ਹੋਏਗਾ। ਤਾਂ ਉਹਦੀ ਸਾਹਮਣੇ ਮੈਂ ਸਮਝਦਾ ਕਿ ਰਣਜੀਤ ਸਿੰਘ ਦਾ ਰਾਜ ਦੁਨੀਆ ਦਾ ਸਰਬੋਤਮ ਰਾਜ ਮੰਨਿਆ ਜਾਂਦਾ, ਕਿ ਮੈਂ ਸਮਝਦਾ ਜੇਕਰ ਸਿੱਖਾਂ ਨੂੰ ਕੋਈ ਅਜਿਹਾ ਰਾਜ ਆਉਂਦਾ ਤੇ ਕੋਈ ਭਾਈ ਰਣ ਮਹਾਰਾਜਾ ਰਣਜੀਤ ਸਿੰਘ ਤੋਂ ਵੀ ਕਈ ਗੁਣਾ ਵੱਧ ਕੇ ਅਸੀਂ ਰਾਜ ਦੇ ਸਕਦੇ ਹਾਂ।
ਸੁਨਾਮ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਆ ਵੱਡੇ ਭਰਾ ਵਾਲੀ ਤੇ ਛੋਟੇ ਭਰਾ ਵਾਲੀ, ਲੱਗਦਾ ਕਿ ਜਿਸ ਤਰੀਕੇ ਦੇ ਨਾਲ ਹਾਲ ਦੇ ਵਿੱਚ ਸਿੱਖ ਨੌਜਵਾਨਾਂ ਦੇ ਉੱਪਰ ਐਨ ਐਸ ਏ ਦੇ ਰੂਪ ਦੇ ਵਿੱਚ ਸਖਤ ਕਾਨੂੰਨ ਲੱਗੇ ਨੇ, ਸਖਤ ਐਕਟ ਲਾ ਕੇ ਉਹਨਾਂ ਨੂੰ ਪੰਜਾਬ ਤੋਂ ਕਈ ਮੀਲ ਸੌ ਕਈ ਸੌ ਮੀਲ ਦੂਰੀ ਜਿਹੜਾ ਬਾਹਰ ਭੇਜ ਦਿੱਤਾ ਗਿਆ ਅਸਾਮ ਦੀ ਧਰਤੀ ਦੇ ਉੱਪਰ, ਲੱਗਦਾ ਕਿ ਇਸ ਤੋਂ ਬਾਅਦ ਕੋਈ ਵੱਡੇ ਭਰਾ ਤੇ ਛੋਟੇ ਭਰਾ ਵਾਲੀ ਗੱਲ ਨਜ਼ਰ ਆਉਂਦੀ ਹੈ ਇਹਦੇ ਵਿੱਚ?
ਹਾਂ, ਆਏਗੀ। ਉਹਦਾ ਰੀਜ਼ਨ ਇਹ ਹੈ ਕਿਉਂਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਨਾ, ਇਹ ਕੋਈ ਸਿੱਖ ਵਿਰਸੇ ਨਾਲ ਜੁੜੀ ਸਰਕਾਰ ਨਹੀਂ ਹੈਗੀ, ਕਿਉਂਕਿ ਇਹ ਇਹੋ ਜਿਹੀ ਵੇਰੜਾ ਸੋਚ ਦੀ ਸਰਕਾਰ ਹੈ ਜਿਨ੍ਹਾਂ ਨੂੰ ਕਾਂਗਰਸ ਵਾਲਿਆਂ ਨੇ ਸਿੱਖੀ ਨਾਲ ਦੁਸ਼ਮਣੀ ਪਾ ਕੇ ਦੇਖ ਲਿਆ ਉਹਦਾ ਨਤੀਜਾ ਕੀ ਹੁੰਦਾ।
ਜਿਹੜੇ ਅਕਾਲੀ ਅਖੌਤੀ ਆਪਣੇ ਨੂੰ, ਉਹਦੇ ਵਿੱਚ ਇੱਕ ਦੋ ਪਰਸੈਂਟ ਇਹੋ ਜਿਹੇ ਹੈਗੇ ਜਿਹੜੇ ਪੰਥਕ ਹਮਦਰਦੀ ਰੱਖਦੇ ਨੇ। ਪਰ ਬਦਕਿਸਮਤੀ ਦੀ ਗੱਲ ਹੈ ਕਿ ਸਿੱਖ ਚਿਹਰਿਆਂ ਨੂੰ, ਸਿੱਖ ਸੋਚ ਨੂੰ ਅਪਣਾਉਣ ਦੇ ਵਿੱਚ, ਇਹਨੂੰ ਸਮਝਣ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਪੂਰੀ ਤਰ੍ਹਾਂ ਅਸਮਰਥ ਰਹੀ ਹੈ। ਸੋ ਮੈਂ ਸਮਝਦਾ ਉਹਨੇ ਕੇਂਦਰ ਨੂੰ ਨੰਬਰ ਬਣਾਉਣ ਦੇ ਚੱਕਰ ਦੇ ਵਿੱਚ ਇਹਨਾਂ ਸਿੰਘਾਂ ਦੇ ਉੱਤੇ ਐਨ ਐਸ ਲਾ ਕੇ ਉਹਨੂੰ ਦਿਖਾਇਆ ਕਿ ਅਸੀਂ ਤੇਰੇ ਤੋਂ ਵੀ ਵੱਧ ਸਿੱਖੀ ਨੌਜਵਾਨਾਂ ਜਿਹੜੇ ਸਿੱਖੀ ਦੀ ਗੱਲ ਕਰਦੇ ਨੇ, ਅਸੀਂ ਉਹ ਤੋਂ ਵੀ ਵੱਧ ਤਸ਼ੱਦਦ ਢਾਹ ਕੇ ਤੇਰੇ ਤੋਂ ਵੀ ਵੱਧ ਨੰਬਰ ਬਣਾ ਸਕਦੇ ਹਾਂ।
ਆਪਣੇ ਆਪ ਨੂੰ ਪੰਥਕ ਜਥੇਬੰਦੀ ਹੋਣ ਦਾ ਦਾਅਵਾ ਕਰਨ ਵਾਲਾ ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਦੇ ਲੀਡਰ ਹੁਣ ਵਿਰਸਾ ਸਿੰਘ ਵਲਟੋਹਾ ਹੋਵੇ ਜਾਂ ਸੁਖਬੀਰ ਬਾਦਲ ਹੋਣ, ਲੱਗਦਾ ਨਹੀਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਪਰ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਤਲਖ ਟਿੱਪਣੀਆਂ ਕੀਤੀਆਂ ਗਈਆਂ ਨੇ, ਉਹ ਕਿਹੜੀ ਚੀਜ਼ ਨੂੰ ਦਰਸਾਉਂਦੀਆਂ ਨੇ?
ਇਹ ਮੇਰੇ ਖਿਆਲ ਉਹਨਾਂ ਦੀ ਇੱਕ ਤਰਸ ਭਰੀ ਸਥਿਤੀ ਹੈ, ਉਹਨਾਂ ਦੀ ਬੌਖਲਾਹਟ ਨੂੰ ਦਰਸਾਉਂਦੀ ਹੈ। ਮੈਂ ਦੋ ਸ਼ਬਦਾਂ ਵਿੱਚ ਕਹਿਣਾ ਕਿ ਕਿਸੇ ਬੰਦੇ ਦਾ ਜਦੋਂ ਅੰਤ ਹੁੰਦਾ ਨਾ ਡੁੱਬਦਾ, ਉਹਨੂੰ ਆਪਣੀ ਬੇੜੀ ਦੇ ਵਿੱਚ ਇਹ ਨਹੀਂ ਪਤਾ ਕਿ ਮੈਨੇ ਵੱਟੇ ਕਿੰਨੇ ਪਾਏ ਨੇ। ਉਹਨੂੰ ਦੂਜਿਆਂ ਵੱਲੋਂ ਦੇਖ ਕੇ ਸਾ ਕੇ ਮੈਨੂੰ ਦੇਖ ਕੇ ਮੇਰਾ ਤਮਾਸ਼ਾ ਬਣ ਰਿਹਾ। ਇਹਨਾਂ ਦੇ ਬੇੜੇ ਪਾਏ ਹੋਏ, ਜਿਹੜੀ ਬੇੜੀ ਡੁੱਬ ਰਹੀ, ਇਹਨਾਂ ਦੇ ਆਪਣੇ ਪਾਏ ਹੋਏ ਵੱਟੇ ਨੇ। ਇਹਨਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਨੂੰ ਪ੍ਰੋਟੈਕਸ਼ਨ ਦਾ ਕੀ ਨਹੀਂ ਸੀ, ਬਲਕਿ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਿਹੜੇ ਨੇ ਗੁਰੂ ਗ੍ਰੰਥ ਸਾਹਿਬ ਦੀ ਸ਼ਰੇਆਮ ਸਾਡੇ ਜਿਹੜੇ ਪੰਨੇ ਦੇ ਗਲੀਆਂ ਦੇ ਵਿੱਚ ਰੋਲੇ। ਇਹ ਕਿਹੜੇ ਮੂੰਹ ਨਾਲ ਪੰਥਕ ਸਰਕਾਰ ਕਹਾਉਂਦੀ ਹੈ? ਸਾਡੇ ਜਿਹੜੇ ਮੁਜ਼ਾਹਰਾ ਕਰ ਰਹੇ ਸਿੰਘਾਂ ਦੇ ਉੱਤੇ ਗੋਲੀਆਂ ਚਲਾ ਕੇ ਕਹਿ ਦਿੰਦੇ ਅਣਪਛਾਤੀ ਪੁਲਿਸ ਚਲਾ ਗਈ। ਸ਼ਾਇਦ ਦੁਨੀਆ ਦੇ ਉੱਤੇ ਕੋਈ ਇੱਦਾਂ ਵਾਕਾ ਹੋਇਆ ਨਹੀਂ ਹੋਏਗਾ, ਗੋਲੀਆਂ ਚਲਾਉਣ ਵਾਲੇ ਬੰਦੇ ਅਣਪਛਾਤੀ ਪੁਲਿਸ ਕਹਿ ਕੇ ਉਹਨਾਂ ਨੂੰ ਬਰੀ ਕਰ ਦਿੱਤਾ ਜਾਵੇ।
ਸੁਨਾਮ ਸਾਹਿਬ, ਖਡੂਰ ਸਾਹਿਬ ਹਲਕੇ ਦੇ ਵਿੱਚ ਇਹ ਸੰਘਰਸ਼ੀਆਂ ਦਾ ਇਲਾਕਾ ਮੰਨਿਆ ਜਾਂਦਾ ਤੇ ਖਡੂਰ ਸਾਹਿਬ ਹਲਕੇ ਦੇ ਵਿੱਚ ਲਗਾਤਾਰ ਵਿਚਰ ਰਹੇ ਹੋ, ਲੋਕਾਂ ਦਾ ਟੇਸਟ ਨਜ਼ਰ ਕਿਸ ਤਰੀਕੇ ਦਾ ਆਉਂਦਾ ਕਿ ਇਸ ਵੱਲ ਲੋਕ ਕਿਹੜੀ ਧਿਰ ਦੇ ਵੱਲ ਜ਼ਿਆਦਾ ਰੁਖ ਕਰਦੇ ਨਜ਼ਰ ਆ ਰਹੇ?
ਮੈਨੂੰ ਐ ਲੱਗਦਾ ਇੱਕ ਪੰਜਾਬ ਦੇ ਵਿੱਚ ਨਾ ਇੱਕ ਕ੍ਰਾਂਤੀ ਦਾ ਬੀਜ ਖਡੂਰ ਸਾਹਿਬ ਦੇ ਵਿੱਚ ਬੀਜਿਆ ਜਾ ਰਿਹਾ, ਤੇ ਮੈਨੂੰ ਇਹ ਵੀ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਕਿ ਫਰੀਦਕੋਟ ਦਾ ਜਿਹੜਾ ਨਾਲ ਦਾ ਹਲਕਾ ਉਹ ਵੀ ਇਸੇ ਤਰਜ਼ ਤੇ ਜਾਏਗਾ, ਤੇ ਕੁਝ ਹੋਰ ਹਲਕੇ ਨੇ ਜਿੱਥੇ ਮੈਂ ਉਮੀਦ ਕਰਦਾ ਕਿ ਪੰਥਕ ਜਿਹੜੀ ਆ ਉਹ ਪੁੰਗਰੇ। ਪਰ ਜਿਹੜਾ ਇਹ ਤਾਂ ਗਰੰਟਡ ਆ ਕਿ ਖਡੂਰ ਸਾਹਿਬ ਦਾ ਹਲਕਾ ਪੰਜਾਬ ਦੀ ਰਾਜਨੀਤੀ ਦੇ ਆਉਣ ਵਾਲੇ ਸੈਂਕੜੇ ਸਾਲਾਂ ਤੱਕ ਇਸ ਜਿਹੜੀ ਅੱਜ ਦੀ ਜਿਹੜੀ ਇਸ ਅੱਜ ਦੀ ਜਿਹੜਾ ਪ੍ਰਭਾਵ ਆ ਨਾ, ਇਹ ਕਈ ਸਦੀਆਂ ਤੱਕ ਤੁਸੀਂ ਮਹਿਸੂਸ ਕਰਦੇ ਰਹੋਗੇ। ਆਈ ਨੋ ਇਟ ਜੀ। ਮੈਂ ਵਰਲਡ ਹਿਸਟਰੀ ਪੜ੍ਹੀ ਆ, ਉਹਦਾ ਮੈਂ ਅੰਦਾਜ਼, ਮੈਂ ਉਹਦਾ ਪੂਰਾ ਸਰਵੇਖਣ ਕਰਕੇ ਤੁਹਾਨੂੰ ਗਰੰਟੀ ਕਹਿਣਾ ਕਿ ਕਈ ਸਦੀਆਂ ਤੱਕ ਇਸ ਜਿਹੜਾ ਇਸ ਮੁਹਿੰਮ ਦਾ ਦੋ ਦਿਨਾਂ ਦਾ ਤੁਹਾਨੂੰ ਮਾਹੌਲ ਪੰਜਾਬ ਦੇ ਵਿੱਚ ਜਿਹੜਾ ਇਫੈਕਟ ਦੇਖਿਆ ਜਾ ਸਕੇਗਾ।
ਬਿਲਕੁਲ, ਪੰਜਾਬ ਦੇ ਅੰਦਰ ਇੱਕ ਵੱਖਰੇ ਤਰੀਕੇ ਦਾ ਪੋਲੀਟੀਕਲ ਮਾਹੌਲ ਦੇਖਿਆ ਜਾ ਰਿਹਾ, ਖਾਸ ਕਰ ਜੇ ਪੰਥਕ ਹਲਕੇ ਖਡੂਰ ਸਾਹਿਬ, ਫਰੀਦਕੋਟ ਜਾਂ ਇਸ ਦੇ ਸਮੇਤ ਤਮਾਮ ਸਾਰੇ ਹਲਕਿਆਂ ਦਾ ਜ਼ਿਕਰ ਹੋਵੇ ਤਾਂ ਇੱਕ ਵੱਖਰੇ ਤਰੀਕੇ ਦੀ ਪੰਜਾਬੀਆਂ ਦੇ ਅੰਦਰ ਚਿਣਗ ਪੈਦਾ ਹੁੰਦੀ ਨਜ਼ਰ ਆ ਰਹੀ ਹੈ। ਪਰ ਭਵਿੱਖ ਦੇ ਵਿੱਚ ਦੇਖਣਾ ਹੋਵੇਗਾ ਕਿਸ ਤਰੀਕੇ ਦੀਆਂ ਕਿਆਸਰਾਈਆਂ ਲਾਈਆਂ ਜਾ ਸਕਦੀਆਂ ਨੇ, ਨਤੀਜੇ ਕਿਸ ਤਰੀਕੇ ਦੇ ਹੋਣਗੇ, ਇਹ ਵੀ ਗਰਾਊਂਡ ਤੇ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੋ ਰਹੇ ਹਾਂ। ਧੰਨਵਾਦ।